4 ਨਵੰਬਰ ਨੂੰ ਜ਼ਿਲ੍ਹਾ ਮੋਹਾਲੀ ਦਾ ਇਲਾਕਾ ਨਵਾਂ ਗਰਾਉਂ ਜਿੱਥੇ ਇੱਕ ਪੱਤਰਕਾਰ ਨੂੰ ਕੋਈ ਨਿਹੰਗਾਂ ਵੱਲੋਂ ਅਗਵਾ ਕਰ ਲਿਆ ਗਿਆ ਸੀ ਪੁਲਿਸ ਵੱਲੋਂ ਕਾਰਵਾਈ ਕਰਦੇ ਆ ਇਸ ਮਾਮਲੇ ਤਿੰਨ ਨਿਹੰਗਾਂ ਚੋਂ ਦੋ ਨੂੰ ਗਿਰਸਾਰ ਕਰ ਲਿਆ ਗਿਆ ਐਸਐਸਪੀ ਮੋਹਾਲੀ ਪ੍ਰਿੰਸੀਪਲ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਪੈਸਾ ਲੈਣ ਦੇ ਦਾ ਮਾਮਲਾ ਸੀ ਕਿਸੇ ਨਿਹੰਗਾਂ ਵੱਲੋਂ ਇਸ ਨੂੰ ਅਗਵਾ ਕਰਕੇ ਫਿਰ ਕੋਟ ਲਿਜਾਇਆ ਗਿਆ ਜਿੱਥੇ ਕੋਟਕੂੜੇ ਇਲਾਕੇ ਚੋਂ ਇਹਨਾਂ ਨੂੰ ਨੂੰ ਬਰਾਬਰ ਕੀਤਾ ਗਿਆ ਤੇ ਦੋ ਲੰਗਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੀਜੇ ਦੀ ਭਾਲ ਜਾਰੀ ਹੈ ਆ ਉਥੋਂ ਸੁਣਾਉਂਦੇ ਆ ਐਸਐਸਪੀ ਮੋਹਾਲੀ ਜੀ ਹੁੰਦੀ ਕੀ ਜਾਣਕਾਰੀ ਦੇ ਰਹੇ ਨੇ 4 ਨਵੰਬਰ 2025 ਦਾ ਸ਼ਾਮ ਦਾ ਇਨਸੀਡੈਂਟ ਹੈ ਜੀ 7 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਗੁਰਪਿਆਰ ਸਿੰਘ ਇੱਕ ਪ੍ਰੈਸ ਰਿਪੋਰਟਰ ਹੈਗੇ ਨੇ ਹਮਦਰਦ ਟੀਵੀ ਦੇ ਵਿੱਚ ਕੰਮ ਕਰਦੇ ਨੇ ਯੂਟਿਊਬ ਚੈਨਲ ਹੈ ਸ਼ਿਵਾਲਿਕ ਵਿਹਾਰ ਨਿਆ گاਉਂ ਚੋਂ ਇਹਨਾਂ ਨੂੰ ਦੋ ਜਿਹੜੇ ਬੰਦੇ ਹੈਗੇ ਨਿਹੰਗ ਸਿੰਘ ਦੇ ਬਾਣੇ ਚ ਆ ਕੇ ਇਹਨਾਂ ਨੂੰ ਕਿਡਨਾਪ ਕਰਕੇ ਲੈ ਗਏ ਤੇ ਬਾਅਦ ਚ ਜਿਹੜਾ ਹੈਗਾ ਉਦੋਂ ਤੋ ਹੀ ਪੁਲਿਸ ਐਕਸ਼ਨ ਚਾਈ ਵੀਡੀਓ ਕਰਕੇ ਲਾ ਦੇਖੀ ਗਈ ਪਰ ਜਦੋਂ ਵੀਡੀਓ ਦੇਖੀ ਗਈ ਤਾਂ ਅੰਦਰੋਂ ਵੀ ਲੱਗਿਆ ਵੀ ਉਹਨਾਂ ਨੇ ਫਸਕ ਵਗੈਰਾ ਮਲਾਇਆ ਉਹਨਾਂ ਨੇ ਬੜੇ ਪਿਆਰ ਨਾਲ ਮਿਲੇ ਜਿਦਾ ਕੋਈ ਜਾਣ ਪਛਾਣ ਹੁੰਦੀ ਹੈ ਤੇ ਉੱਥੋਂ ਨਿਕਲ ਕੇ ਚਲੇ ਗਏ ਬਾਅਦ ਚ ਲੇਕਿਨ ਜਦੋਂ ਵਾਪਸ ਨਹੀਂ ਆਏ ਤਾਂ ਐਸਓਐਸ ਅੰਮਲ ਕੀਤਾ ਗਿਆ ਤੇ ਇੱਕ ਅਲਰਟ ਜਾਰੀ ਕੀਤਾ ਗਿਆ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਅਬਡੈਕਟ ਕਰ ਲਿਆ ਗਿਆ ਗੱਡੀ ਰਿਡਸ ਗੱਡੀ ਸੀਗੀ ਕਿ ਉਹਦੇ ਚ ਲੈ ਕੇ ਗਏ ਬਾਅਦ ਚ ਅਸੀਂ ਜਦੋਂ ਇਹਦੋਂ ਸ਼ੁਰੂ ਕੀਤੀ ਜੀ ਤਫ਼ਤੀਸ਼ ਚੰਡੀਗੜ੍ਹ ਪੁਲਿਸ ਦੀ ਮਦਦ ਲਈ ਗਈ ਕਿਉਂਕਿ ਚੰਡੀਗੜ੍ਹ ਤੇ ਐਂਟਰੀ ਦੇਖਣੀ ਸੀਗੀ ਕਿ ਚੰਡੀਗੜ੍ਹ ਐਂਟਰ ਕੀਤੇ ਹੈਗੇ ਆ ਬਾਰ-ਬਾਰ ਆਪਾਂ ਹਿਊਮਨ ਸੋਰਸਸ ਤੋਂ ਇਹ ਨਿਹੰਗਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਕਿ ਦੋ ਨਿਹੰਗ ਹੈ ਕੌਣ ਸਾਈਡ ਬਾਈ ਸਾਈਡ ਜਿਹੜੇ ਟੈਕਨੀਕਲ ਇਨਪੁਟਸ ਤੇ ਜਿਹੜੀ ਟਰੈਕ ਕਰ ਰਹੇ ਸੀਗੇ ਇਹ ਗੱਡੀ ਅਲੱਗ-ਅਲੱਗ ਪੰਜਾਬ ਦੇ ਜ਼ਿਲ੍ਹਿਆਂ ਤੋਂ ਨਿਕਲਦੀ ਗਈ ਤੇ ਅਲਟੀਮੇਟਲੀ ਜਾ ਕੇ ਸਵੇਰੇ ਅਗਲੇ ਦਿਨ 5 ਤਰੀਕ ਨੂੰ 7 ਵਜੇ ਫਰੀਦਕੋਟ ਦੇ ਸ਼ਹਿਰ ਕੂਟਕਪੂਰਾ ਦੇ ਵਿੱਚ ਗੁਰਪਿਆਰ ਸਿੰਘ ਨੂੰ ਰਿਕਵਰ ਕੀਤਾ ਗਿਆ ਫਰੀਦਕੋਟ ਪੁਲਿਸ ਦੀ ਮਦਦ ਦੇ ਨਾਲ ਉੱਥੇ ਸਵੇਰੇ ਉੱਥੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ ਤਾਂ ਫਿਰ ਉਹ ਉੱਥੋਂ ਬਚ ਕੇ ਨਿਕਲਣ 'ਚ ਕਾਮਯਾਬ ਹੋਇਆ ਤੇ ਉੱਥੇ ਫਰੀਦਕੋਟ ਪੁਲਿਸ ਨੇ ਮਦਦ ਕਰਦੇ ਹੋਏ ਬੜਾ ਇਹਨਾਂ ਨੂੰ ਖਬਰ ਸੀ ਉਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਜੀ ਇਹਨਾਂ ਤਿੰਨ ਦੋਸ਼ੀਆਂ 'ਚੋਂ ਅਸੀਂ ਬਲਕਰਨਜੀਤ ਸਿੰਘ ਨੂੰ ਜਿਹੜਾ ਹੈ ਫਰੀਦਕੋਟ ਤੋਂ ਹੀ ਫਰੀਦਕੋਟ ਪੁਲਿਸ ਦੀ ਮਦਦ ਨਾਲ ਉੱਥੋਂ ਅਰੈਸਟ ਕੀਤਾ ਗਿਆ ਜਿਹੜੀ ਕਹਾਣੀ ਨਿਕਲ ਕੇ ਪੂਰੀ ਕਲੀਅਰ ਹੋਈ ਇਹਨਾਂ ਦਾ ਆਪਸ ਦੇ ਵਿੱਚ ਇੱਕ ਪੈਸੇ ਦਾ ਲੈਣ ਦੇਣ ਸੀਗਾ ਗੁਰਪਿਆਰ ਸਿੰਘ ਨੇ ਇੱਕ ਤਮਤਾਨ ਸਾਹਿਬ ਜਗ੍ਹਾ ਹੈ ਜੀ ਮੂਨਕ ਸੰਗਰੂਰ ਦੇ ਵਿੱਚ ਪੈਦੀ ਜਿੱਥੇ ਕੋਈ ਜਗ੍ਹਾ ਲਈ ਸੀ ਤੇ ਇਹਨੇ 12 ਲੱਖ ਰੁਪਏ ਕਿਸੇ ਬੰਦੇ ਤੋਂ ਵਿਆਜ ਹੀ ਲਈ ਸੀ ਜਗ੍ਹਾ ਦੇ ਲੈਂਡਲ ਦੇ ਪਰ ਤੇ ਉਸ ਬੰਦੇ ਨੂੰ ਕੋਈ ਚੈੱਕ ਦਿੱਤੇ ਸੀ ਐਜ਼ ਅ ਸਿਕਿਉਰਿਟੀ ਜਦੋਂ ਇਹਨੇ ਪੈਸੇ ਮੋੜਤੇ ਤਾਂ ਉਹ ਬੰਦੇ ਨੇ ਇਹਦੇ ਚੈੱਕ ਫਿਰ ਵੀ ਰਿਟਰਨ ਨਹੀਂ ਕੀਤੇ ਤੇ ਇਨਸਟੈਡ ਕਿ ਇਸ ਤਰ੍ਹਾਂ ਦਾ ਕੋਈ ਡਿਸਪੂਟ ਹੈਗਾ ਕੋਈ ਪੁਲਿਸ ਕੋਲ ਜਾਂਦੇ ਕੋਈ ਕੋਰਟ 'ਚ ਜਾਂਦੇ ਜਿਹੜਾ ਇੱਕ ਜਰੀਆ ਬਣਦਾ ਹੈ ਇਹਨਾਂ ਨੇ ਨਿਹੰਦ ਸਿੰਘਾ ਨਾਲ ਇੱਥੇ ਗੱਲ ਕੀਤੀ ਹਰਦੀਪ ਸਿੰਘ ਤੇ ਜਸਕਰਨ ਸਿੰਘ ਨਾਲ ਇਹ ਜੇ ਤੁਸੀਂ ਮੇਰੇ ਪੈਸੇ ਦੇ ਜਿਹੜੇ 12 ਲੱਖ ਰੁਪਏ ਦੇ ਚੈੱਕ ਨੇ ਜਿਹੜੇ ਪੈਂਡਿੰਗ ਹੈਗਾ ਮੇਰੇ ਉਹ ਪੈਸੇ ਦਵਾ ਦਿਓ ਤੇ ਮੈਂ ਤੁਹਾਨੂੰ ਵਿੱਚੋਂ ਹੀ ਤੇ ਸ਼ੇਅਰ ਜਿਹੜਾ 30 ਲੱਖ ਰੁਪਏ ਦੇ ਦਊਗਾ ਉਹਦੀ ਜਿਹੜੀ ਇੱਕ ਐਗਰੀਮੈਂਟ ਵੀ ਬਕਾਇਦਾ ਲਿਖਿਆ ਗਿਆ ਉਹ ਤੁਹਾਨੂੰ ਦਿਖਾ ਦਾਂ ਕਿ ਉਹਦੇ ਚ ਇਹਨਾਂ ਦੇ ਨਿਹੰਗ ਸਿੰਘਾ ਦਾ ਵੀ ਫੋਟੋ ਖਿਚਾਈ ਗਈ ਕਿ ਪ੍ਰੋਪਰਲੀ ਐਗਰੀਮੈਂਟ ਕੀਤਾ ਗਿਆ ਹੁਣ ਜਿਹੜਾ ਜਦੋਂ ਇਹਨਾਂ ਦੇ ਪੈਸੇ ਵਾਪਸ ਆ ਗਏ ਤਾਂ ਗੁਰਪਿਆਰ ਨੇ ਜਿਹੜੇ ਇਹਨਾਂ ਦੇ ਪੈਸੇ ਦੀ 30 ਲੱਖ ਰੁਪਏ ਇਹਨਾਂ ਨੂੰ ਕੀਤਾ ਸੀਗਾ ਵੀ ਇਲੈਗਲ ਵੇ ਯੂਜ਼ ਕੀਤਾ ਜਾਊਗਾ ਪੈਸੇ ਰਿਕਵਰ ਕਰਨ ਲਈ ਉਹ ਜਿਹੜੇ ਪੈਸੇ ਸੀਗੇ ਉਹ ਨਹੀਂ ਦਿੱਤੇ ਤਾਂ ਨਿਹੰਗ ਸਿੰਘਾਂ ਨੇ ਕੱਲ ਆ ਕੇ ਇਹਨੂੰ ਉਸ ਤਰ੍ਹਾਂ ਮਤਲਬ ਜ਼ਬਰਦਸਤੀ ਕਰਨ ਦੀ ਉਹਨਾਂ ਨੇ ਵੀਰ ਨਾਲ ਕੋਸ਼ਿਸ਼ ਕੀਤੀ ਤੇ ਇਹਨੂੰ ਚੁੱਕ ਕੇ ਲੈ ਗਏ ਇਹ ਚੁੱਕਣ ਤੋਂ ਬਾਅਦ ਇਹਨਾਂ ਨੇ ਤਕਰੀਬਨ ਉਹਨੂੰ ਪੂਰਾ ਕਾਂਸਲ ਤੋਂ ਪਿੱਛੇ ਪੰਚਕੂਲਾ ਚਲੇ ਗਏ ਜੀ ਪੰਚਕੂਲੇ ਤੋਂ ਡੇਰਾ ਵਸੀ ਗਏ ਫਿਰ ਛੱਤ ਗਏ ਛੱਤ ਤੋਂ ਅੱਗੇ ਜਾ ਕੇ ਪਟਿਆਲਾ ਸੰਗਰੂਰ ਬਠਿੰਡਾ ਹੁੰਦੇ ਹੋਏ ਕੋਟਖਪੂਰੇ ਪਹੁੰਚ ਗਏ ਟੋਲ ਪਲਾਜ਼ੇ ਸਾਰੇ ਇਹਨਾਂ ਨੇ ਬੜਾ ਧਿਆਨ ਨਾਲ ਕੀਤਾ ਪਲਾਨ ਕਿ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਅਵੋਇਡ ਕੀਤੇਗੇ ਕਿਤੇ ਵੀ ਇਹ ਗੱਡੀ ਟੋਲ ਪਲਾਜ਼ੇਾਂ ਚ ਨਹੀਂ ਨਜ਼ਰ ਆਈ ਤੇ ਚਲੋ ਪਰ ਫਿਰ ਵੀ ਇਨਸਟੈਡ ਆਪਾਂ ਕਿਸੇ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚ ਸਾਡੀ ਮਦਦ ਬੜੀ ਚੰਡੀਗੜ੍ਹ ਪੁਲਿਸ ਨੇ ਪਟਿਆਲਾ ਪੁਲਿਸ ਨੇ ਏਜੀਲਫ ਦੀ ਟੀਮ ਨਾਲ ਲਈ ਗਈ ਫਰੀਕੋਰਟ ਪੁਲਿਸ ਦੀ ਪਟਿੰਡਾ ਪੁਲਿਸ ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਜੀ ਤੇ ਅਲਟੀਮੇਟਲੀ ਫਰੀਕੋਰਟ ਪੁਲਿਸ ਦੀ ਮਦਦ ਨਾਲ ਫਿਰ ਰਿਕਵਰ ਵੀ ਹੋਇਆ ਤੇ ਕੰਡੇ ਵੀ ਰਿਕਵਰ ਹੋ ਗਏ। ਕੇ ਇਹ ਸਾਰਾ ਮੈਟਰ ਸੀ ਜਿਹਦੇ ਬਾਰੇ ਇਹ ਸਾਰੇ ਜਿਹੜੀ ਨਹਿੰਗ ਬਣਿਆਂ ਦੀ ਗੱਲ ਹੁੰਦੀ ਹੈ ਕਿਉਂਕਿ ਅਕਸਰ ਇਦਾਂ ਦੀਆਂ ਚੀਜ਼ਾਂ ਵੇਖਣ ਨੂੰ ਆਉਂਦੀਆਂ ਨੇ ਤੁਹਾਨੂੰ ਵੀ ਲੱਗਦਾ ਕਿ ਇਸ ਚੀਜ਼ ਨੂੰ ਬੜਾ ਇਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਜਾ ਰਿਹਾ ਕਿ ਨਹਿੰਗਾ ਦੇ ਬਣੇ ਨੂੰ ਬਿਲਕੁਲ ਹੈਗਾ ਜੀ ਪਹਿਲਾਂ ਵੀ ਚਾਰ ਪੰਜ ਇਨਸੀਡੈਂਟ ਹੋਲੇ ਕਾਫੀ ਟਾਈਮ ਤੋਂ ਉਸ ਤੋਂ ਬਾਅਦ ਮੈਂ ਜਿਹੜੀਆਂ ਅਲੱਗ-ਅਲੱਗ ਨੰਗ ਜਥੇਬੰਦੀਆਂ ਤੇ ਮੁੱਖੀ ਪਾਪਾ ਪ੍ਰਵੀਰ ਜੀ ਨਾਲ ਵੀ ਗੱਲ ਕੀਤੀ ਬੁਲਾਵਾ ਕਰ ਦਿੱਤੀ ਸੀਗੀ ਇੱਥੇ ਜਿਹੜੇ ਆਪਣੇ ਕੌਮੀ ਸਾਹਿਬ ਮੋਰਚੇ ਜਿੰਨੇ ਨਿਆਂ ਸਿੰਘ ਹੈਗੇ ਉਹਨਾਂ ਨਾਲ ਵੀ ਗੱਲ ਕੀਤੀ ਵੀ ਆਪਣਾ ਉਹ ਉਹਦੇ ਚ ਰਿਜ਼ੋਲਵ ਕਰਨ ਲਈ ਉਸ ਤਰ੍ਹਾਂ ਦੇ ਮੈਟਰ ਉਸ ਤੋਂ ਬਾਅਦ ਨਹੀਂ ਕੋਈ ਵਾਰਦਾਤ ਹੋਈ ਸੀ ਕਾਫੀ ਕੰਟਰੋਲ ਰਿਹਾ ਪਰ ਇਹ ਬੜੇ ਟਾਈਮ ਬਾਅਦ ਫਿਰ ਦੁਬਾਰਾ ਇੱਕ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਿਸ ਤਿੱਕ ਭੈੰਗ ਸਿੰਘਾਂ ਨੇ ਇਸ ਤਰ੍ਹਾਂ ਦਾ ਕੰਮ ਕੀਤਾ। ਸਰੀ ਕੁੱਟਮਾਰ ਵੀ ਹੋਈ ਹੈ ਜੀ ਉੱਥੇ ਕੁੱਟਮਾਰ ਵੀ ਕੀਤੀ ਸੀ। ਬਹੁਤ ਖਾਸ ਨਹੀਂ ਇਹਨਾਂ ਦੀ ਹੱਥੋਂ ਪਾਈ ਬਹਿਸ ਹੋਈ ਆ ਹੁੰਦਾ ਗੂਗਲ ਪਰ ਕੋਈ ਇਦਾਂ ਦੀ ਮਤਲਬ ਕੋਈ ਮੇਜਰ ਇੰਦਰੀ ਗੱਡੀ ਗੱਡੀ ਰਿਕਵਰ ਹੋ ਗਈ ਸਰ ਨਹੀਂ ਗੱਡੀ ਰਿਕਵਰ ਨਹੀਂ ਹੋਈ ਗੱਡੀ ਆ ਜਿਹੜੇ ਦੋ ਬੰਦੇ ਆਲੇ ਸਾਡੇ ਫੜਨੇ ਰਹਿੰਦੇ ਇਹਨਾਂ ਕੋਲ ਜਿਹੜੀ ਗੱਡੀ ਬਟੇ ਉੱਥੇ ਰਹਿੰਦੇ ਇੱਥੇ ਸੀ ਇਹ ਕਮਿੰਸਾਮ ਮੋਰਚੇ ਤੇ ਇਹਦੇ ਚ ਵੀ ਆਏ ਸੀ ਜੀ ਬਿਲਕੁਲ ਬਿਲਕੁਲ ਆਏ ਨਹੀਂ ਹੁਣ ਇੱਥੇ ਰਹਿੰਦੇ ਕਿ ਉਧਰ ਹੀ ਰਹਿੰਦੇ ਸੀ ਹੁਣ ਜਿਹੜੇ ਪਿੱਛੋਂ ਇਹ ਬਟਿੰਡੇ ਤੇ ਜਲ ਤੇ ਕਦੀ ਇੱਥੇ ਆ ਜਾਂਦੇ ਸੀ ਕਦੀ ਉੱਧਰ ਚਲ ਜਾਂਦੇ ਸੀ ਇਦਾਂ ਸੀਗਾ ਇੱਥੇ ਕਮਿਊਨਿਟੀ ਸੰਦ ਦੇ ਕੋਈ ਪਰਮਾਨੈਂਟ ਰਹਤਾ ਨਹੀਂ ਨਾ ਬਟ ਬੇਸਿਕਲੀ ਲਾਸਟ ਵਿੱਚ ਸਭ ਜਿਹੜਾ ਰਿਕਵਰੀ ਹੋਈ ਹੈ ਕੋਈ ਗੁਰਦਰਾ ਸਾਹਿਬ ਦੀ ਚੇਤਨਾ ਦੇ ਅੰਦਰ ਵੜਿਆ ਸੀਗਾ ਕਿਸ ਤਰ੍ਹਾਂ ਦੀ ਗੱਲ ਨਹੀਂ ਕੋਈ ਇਸ ਤਰ੍ਹਾਂ ਦੀ ਜਗਵਨ ਟੀਵੀ ਲਈ ਮੈਰਿਜ ਪਟਲਾ ਮੋਹਾਲੀ ਪੰਜਾਬ